ਉਹੀ ਕਹਿੰਦਾ ਪਿਆ ਸਰਕਾਰੀ ਬੰਦਾ ਬਦਮਾਸ਼ੀ ਥੋੜੀ ਹੋ ਜੂਗੀ।
ਅਸੀਂ ਗੱਲਾਂ ਥੋੜੀ ਲਾਉਂਦੇ ਆ, ਸਾਰੀ ਰੋਡ ਲਾਉਂਦੀ ਹੈ।
ਤੁਸੀਂ ਗੱਲ ਹੈ, ਹੁਣ
ਫੁੱਟਪਾਥ ਤੱਕ ਲੱਗਦਾ ਭਾਜੀ, ਹੁਣ ਫੁੱਟਪਾਥ ਤੱਕ ਲੱਗਦਾ, ਫੁੱਟਪਾਥ ਤੱਕ ਲੱਗਦਾ।
ਹੁਣ ਤਾਂ ਫੁੱਟਪਾਥ ਲਾਉਂਦੇ ਹੋ ਤੁਸੀਂ, ਰੇੜੀਆਂ ਵੀ ਫੁੱਟ ਅੱਗੇ ਲੱਗਦੀਆਂ, ਤੁਸੀਂ ਸਰਕਾਰੀ ਕੰਮ ਕਰ ਰਹੇ ਹੋ, ਸਾਡਾ ਫੁੱਟਪਾਥ ਤੱਕ ਮਾਰ ਲੱਗਦਾ।
ਹਾਂ ਹਾਂ, ਅਸੀਂ ਸਰਕਾਰ ਲਾਉਂਦੇ ਆ, ਵੀ ਨਹੀਂ ਮੰਨਦੇ। ਹਾਂ
ਰੇੜੀਆਂ ਵੀ ਵੀ ਫੁੱਟ ਅੱਗੇ ਲੱਗਦੀਆਂ। ਸਰਕਾਰੀ ਕੰਮ 'ਚ ਵਿਘਨ ਪਾਉਣ ਦਾ ਪਰਚਾ ਹੁੰਦਾ।
ਕਿਹੜਾ ਵੀ ਮਾਰਦਾ ਜੀ?
ਤੁਸੀਂ ਧਮਕੀ, ਤੁਸੀਂ ਜਾਓ, ਧਮਕੀ ਨਹੀਂ ਤੁਸੀਂ ਚੁੱਪ ਰਹੋ, ਤੁਸੀਂ ਚੁੱਪ ਰਹੋ।
ਤੁਹਾਨੂੰ ਅਸੀਂ ਇਹ ਕੋਈ ਕਿੰਨੇ ਧੱਕਾ ਮਾਰਿਆ?
ਉਹ ਤਾਂ ਯਾਰ ਮਾਰਿਆ ਉਹ ਤਾਂ ਕੈਮਰੇ ਚੈੱਕ ਕਰਾਓ,
ਕੋਈ ਮਤਲਬ ਨਹੀਂ, ਧੱਕਾ ਮਾਰਿਆ। ਭਾਜੀ ਬਸ ਕਰੋ।
ਗੱਲ ਉਹਦੇ ਨਾਲ ਹੋ ਰਹੀ ਨਾ, ਉਹਨੂੰ ਵੀ ਚੁੱਪ ਕਰਾਓ ਫਿਰ।
ਫਿਰ ਅੱਜ ਅਸੀਂ ਕਿਹਾ ਵੀ ਫੁੱਟਪਾਥ ਤੋਂ ਮਾਲ ਕਿਉਂ ਚੱਕਿਆ ਤੁਸੀਂ? ਕਹਿੰਦੇ ਅਸੀਂ ਚੱਕਾਂਗੇ, ਜ਼ਿਆਦਾ ਬੋਲੋਗੇ ਤਾਂ ਤੁਹਾਡੇ ਤੇ ਅਸੀਂ ਪਰਚਾ ਪਵਾ ਦੇਵਾਂਗੇ।
ਬਾਈ, ਫੁੱਟਪਾਥ ਪੈਦਲ ਚੱਲਣ ਵਾਲੇ ਵਿਅਕਤੀਆਂ ਵਾਸਤੇ ਹੈ, ਸਾਡਾ ਸਮਾਨ ਚੱਕੋਗੇ, ਬਾਕੀ ਜਿਹੜੀ ਰੇਹੜੀਆਂ ਲੱਗੀ ਉਹ ਚੱਕੋਗੇ?
ਬੜੀ ਵਾਰੀ ਕੀਤੀ ਹੈ ਇਹ ਗੱਲ, ਲੇਕਿਨ ਉਹ ਕਹਿੰਦੇ ਅਸੀਂ ਰੇਹੜੀ ਵਾਲਿਆਂ ਕੋਲੋਂ ਪੱਚੀ ਸੌ ਰੁਪਏ ਮਹੀਨਾ ਲੈਂਦੇ ਆ।
ਤੇ ਸਾਨੂੰ ਇਸੇ ਤਰ੍ਹਾਂ ਹੀ ਤੰਗ ਕੀਤਾ ਤੇ ਆਪਾਂ ਸਾਰਾ ਸ਼ਿੰਗਾਰ ਰੋਡ ਬੰਦ ਕਰਕੇ ਆਪਣੀ ਦੁਕਾਨ ਦੀਆਂ ਚਾਬੀਆਂ ਉਹਨਾਂ ਨੂੰ ਫੜਾ ਦੇਵਾਂਗੇ ਜੀ।
ਸਹਿਗਲ ਸਾਹਿਬ,
ਲੇਕਿਨ ਫੁੱਟਪਾਥ ਦੇ ਉੱਪਰੋਂ ਹੀ ਮਾਲ ਚੱਕ ਕੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਜ਼ਿਆਦਾ ਬੋਲੋਗੇ ਤਾਂ ਤੁਹਾਡੇ ਤੇ ਪਰਚੇ ਪਵਾ ਦਿਆਂਗੇ ਅਸੀਂ।
ਬਾਈ ਜੀ,
ਚਾਰ ਫੁੱਟ ਸਾਨੂੰ ਉਹਨਾਂ ਨੇ ਕਿਹਾ ਫੁੱਟਪਾਥ ਉੱਪਰ ਲਗਾ ਸਕਦੇ ਹੋ, ਪਰ ਫੁੱਟਪਾਥ ਥੱਲੋਂ ਲੈ ਕੇ ਜਾਣਾ ਗਲਤ ਹੈ। ਫੁੱਟਪਾਥ ਤੱਕ ਤੇ ਛੱਡ ਦਿਓ। ਹੁਣ ਇੱਕ ਬਾਅਦ ਹੀ ਕਹਿੰਦੇ ਹੁਣ ਫੁੱਟਪਾਥ ਵੀ ਅਲਾਊਡ ਨਹੀਂ ਹੈਗਾ। ਚਲੋ ਅਸੀਂ ਫੁੱਟਪਾਥ ਵੀ ਹਟਾ ਦਿੰਦੇ ਹਾਂ, ਰੇਹੜੀਆਂ ਵੀ ਸਾਡੀਆਂ ਟੱਚ ਚੁਕਾ ਦਿਓ ਸਾਰੀਆਂ, ਅਸੀਂ ਕਹਿੰਦੇ ਹਾਂ, ਪਰ ਸਾਨੂੰ ਕਲੀਅਰ ਚਾਹੀਦਾ ਸਾਰਾ ਹੀ। ਇਹ ਨਹੀਂ ਕਿ ਦੁਕਾਨ ਦੇ ਅੱਗੇ ਲੱਗੀ, ਇੱਕ ਦੇ ਅੱਗੇ ਨਹੀਂ ਲੱਗੀ।
ਮਾਰਕੀਟ ਦੇ ਵਿੱਚ ਰੇਹੜੀਆਂ ਤੀਹ ਤੀਹ ਫੁੱਟ ਬਾਹਰ ਲੱਗਦੀਆਂ, ਸਾਨੂੰ ਫੁੱਟਪਾਥ ਦੇ ਉੱਪਰ ਵੀ ਮਾਲ ਲਾਉਣ ਦੀ ਇਜਾਜ਼ਤ ਨਹੀਂ ਹੈ।
ਉਹਨੇ ਮਾਲ ਚੱਕਿਆ ਜੀ, ਮੈਨੂੰ ਨਾਲ ਧੱਕਾ ਮਾਰਿਆ ਸੁਨੀਲ ਨੇ, ਇੰਸਪੈਕਟਰ ਸੁਨੀਲ ਨੇ।
ਅੱਛਾ,
ਉੱਤੋਂ ਮੈਨੂੰ ਇਹ ਕਹਿੰਦਾ, ਤੇਰੇ ਤੇ ਮੈਂ ਪਰਚਾ ਕਰਵਾ ਦੂੰਗਾ।
ਟ੍ਰੈਫਿਕ ਪੂਰੀ ਤਰ੍ਹਾਂ ਬਲੌਕ ਕਰ ਦਿੰਦੇ ਨੇ, ਰੇਹੜੀਆਂ ਲੱਗਦੀਆਂ ਉਹਦੇ ਅੱਗੇ, ਗੱਡੀਆਂ ਲੱਗਦੀਆਂ, ਸਾਡੀਆਂ ਦੁਕਾਨਾਂ ਪਿੱਛੋਂ ਨਜ਼ਰ ਨਹੀਂ ਆਉਂਦੀਆਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊ, ਨਗਰ ਨਿਗਮ Ludhiana ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਨਗਰ ਨਿਗਮ Ludhiana ਦਾ ਵਿਵਾਦਾਂ ਦੇ ਨਾਤਾ ਨਾ ਹੋਵੇ ਤਾਂ ਆਖਿਰ ਨਗਰ ਨਿਗਮ ਕਾਹਦੀ ਹੋ ਜਾਏਗੀ? ਲੇਕਿਨ ਬੀ ਜ਼ੋਨ ਦੀ ਗੱਲ ਕਰ ਰਹੇ ਹਾਂ, ਤਹਿ ਬਜ਼ਾਰੀ ਟੀਮ ਦੀ ਗੱਲ ਕਰ ਰਹੇ ਹਾਂ। ਤਹਿ ਬਜ਼ਾਰੀ ਟੀਮ ਤਹਿ ਬਜ਼ਾਰੀ ਹਟਾਉਣ ਵਾਸਤੇ ਬਣਾਈ ਜਾਂਦੀ ਹੈ, ਲੇਕਿਨ ਸ਼ਿੰਗਾਰ ਸਿਨੇਮੇ ਦੇ ਹਾਲਾਤ ਦਿਖਾ ਰਹੇ ਹਾਂ, ਹਾਲਾਤ ਆ ਵੀ ਦਿਖਾ ਰਹੇ ਹਾਂ ਕਿ ਕਿੰਨੀਆਂ ਵੱਡੀਆਂ ਰੇਹੜੀਆਂ ਜਿਹੜੀਆਂ ਲੱਗੀਆਂ ਰੋਡ ਦੇ ਉੱਤੇ, ਕਰੋਚਮੈਂਟ ਪੂਰੀ ਹੋਈ ਪਈ ਹੈ, ਕਬਜ਼ਾ ਹੈ। ਆ ਵੱਡੇ ਵੱਡੇ ਆਟੋ ਰੋਡ ਦੇ ਉੱਤੇ ਲੱਗੇ ਹੋਏ ਨੇ। ਪੂਰੀ ਅੱਗੇ ਰੋਡ ਵੀ ਦਿਖਾਵਾਂਗੇ, ਦੂਜੀ ਸਾਈਡ ਤੇ ਗੱਡੀਆਂ ਵੀ ਦਿਖਾਵਾਂਗੇ ਤੇ ਹੋਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸ਼ਿੰਗਾਰ ਸਿਨੇਮੇ ਰੋਡ ਦੀਆਂ। ਲੇਕਿਨ ਤਹਿ ਬਜ਼ਾਰੀ ਦੀ ਟੀਮ ਸਿਰਫ ਕੰਮ ਕਰਦੀ ਹੈ ਉਹ ਦੁਕਾਨਦਾਰਾਂ ਦੇ ਉੱਤੇ, ਜਿਹੜੇ ਦੁਕਾਨਦਾਰ ਤਰੀਕੇ ਨਾਲ ਆਪਣਾ ਕੰਮ ਕਰਦੇ ਨੇ, ਸਲੀਕੇ ਨਾਲ ਕੰਮ ਕਰਦੇ ਨੇ। ਲੇਕਿਨ ਤਹਿ ਬਜ਼ਾਰੀ ਟੀਮ ਦਬਦਬਾ ਬਣਾਉਣ ਵਾਸਤੇ ਇਹਨਾਂ ਨੂੰ ਕਹਿੰਦੀ ਹੈ ਕਿ ਤੁਹਾਡੇ ਪਰਚੇ ਵੀ ਦਰਜ ਕਰ ਦਾਂਗੇ। ਲੇਕਿਨ ਸਾਡਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਮਾਮਲਾ ਹੈ, ਕੀ ਹੈ ਤਹਿ ਬਜ਼ਾਰੀ ਟੀਮ ਦਾ ਤੁਹਾਡੇ ਨਾਲ ਕਿਹੜਾ ਲੜਾਈ ਝਗੜਾ ਚੱਲ ਰਿਹਾ ਵਾ ਜਾਂ ਦੁਕਾਨਦਾਰਾਂ ਦਾ ਕਿਹੜਾ ਵਿਵਾਦ ਚੱਲ ਰਿਹਾ ਕਿ ਤਹਿ ਬਜ਼ਾਰੀ ਤੁਹਾਨੂੰ ਵੀ ਮਗਰ ਪੈਂਦੀ ਹੈ, ਉਹ ਰੇਹੜੀ ਫੜੀਆਂ ਵਾਲਿਆਂ ਕੋਲ ਤੰਗ ਨਹੀਂ ਕੀਤਾ ਜਾਂਦਾ?
ਸਾਡੇ ਤੇ ਨਜਾਇਜ਼ ਹੀ ਇਹ ਕੰਮ ਕਰਦੇ। ਤੁਸੀਂ ਦੇਖਦੇ ਹੋ ਮਾਰਕੀਟ ਦੇ ਵਿੱਚ ਰੇਹੜੀਆਂ ਤੀਹ ਤੀਹ ਫੁੱਟ ਬਾਹਰ ਲੱਗਦੀਆਂ, ਸਾਨੂੰ ਫੁੱਟਪਾਥ ਦੇ ਉੱਪਰ ਵੀ ਮਾਲ ਲਾਉਣ ਦੀ ਇਜਾਜ਼ਤ ਨਹੀਂ ਹੈ। ਫੁੱਟਪਾਥ ਦੇ ਉੱਪਰੋਂ ਵੀ ਮਾਲ ਬਾਰ-ਬਾਰ ਚੱਕਿਆ ਜਾਂਦਾ। ਫਿਰ ਅੱਜ ਅਸੀਂ ਕਿਹਾ ਵੀ ਫੁੱਟਪਾਥ ਤੋਂ ਮਾਲ ਕਿਉਂ ਚੱਕਿਆ ਤੁਸੀਂ? ਕਹਿੰਦੇ ਅਸੀਂ ਚੱਕਾਂਗੇ, ਜ਼ਿਆਦਾ ਬੋਲੋਗੇ ਤਾਂ ਤੁਹਾਡੇ ਤੇ ਅਸੀਂ ਪਰਚਾ ਪਵਾ ਦੇਵਾਂਗੇ।
ਬਾਈ ਜੀ, ਤੁਸੀਂ ਇਹ ਗੱਲ ਨਹੀਂ ਕੀਤੀ, ਫੁੱਟਪਾਥ ਪੈਦਲ ਚੱਲਣ ਵਾਲੇ ਵਿਅਕਤੀਆਂ ਵਾਸਤੇ ਹੈ, ਸਾਡਾ ਸਮਾਨ ਚੱਕੋਗੇ, ਬਾਕੀ ਜਿਹੜੀ ਰੇਹੜੀਆਂ ਲੱਗੀ ਉਹ ਚੱਕੋਗੇ?
ਬੜੀ ਵਾਰੀ ਕੀਤੀ ਹੈ ਇਹ ਗੱਲ, ਲੇਕਿਨ ਉਹ ਕਹਿੰਦੇ ਅਸੀਂ ਰੇਹੜੀ ਵਾਲਿਆਂ ਕੋਲੋਂ ਪੱਚੀ ਸੌ ਰੁਪਏ ਮਹੀਨਾ ਲੈਂਦੇ ਆ।
ਪੱਚੀ ਸੌ ਰੁਪਏ ਮਹੀਨਾ ਦੇ ਕੇ ਸਰਕਾਰੀ ਜਗ੍ਹਾ ਤੇ ਕਬਜ਼ਾ ਕਰਾਤਾ।
ਕਬਜ਼ਾ ਤੀਹ ਫੁੱਟ ਅੱਗੇ ਤੱਕ ਲੱਗਦੀ ਹੈ ਜੀ ਦੁਕਾਨਾਂ ਤੋਂ। ਸਾਡੀ ਆਪਣੀ ਮਾਰਕੀਟ ਵਿੱਚ ਬਲੋਕੇਜ ਹੁੰਦੀ ਟ੍ਰੈਫਿਕ ਪੂਰੀ, ਟ੍ਰੈਫਿਕ ਪੂਰੀ ਤਰ੍ਹਾਂ ਬਲੌਕ ਕਰ ਦਿੰਦੇ ਨੇ, ਰੇਹੜੀਆਂ ਲੱਗਦੀਆਂ ਉਹਦੇ ਅੱਗੇ, ਗੱਡੀਆਂ ਲੱਗਦੀਆਂ, ਸਾਡੀਆਂ ਦੁਕਾਨਾਂ ਪਿੱਛੋਂ ਨਜ਼ਰ ਨਹੀਂ ਆਉਂਦੀਆਂ। ਅਸੀਂ ਇਹ ਕਿ ਫੁੱਟਪਾਥ ਤੋਂ ਉੱਪਰ ਮਾਲ ਨਹੀਂ ਲਾਉਂਦੇ ਬਿਲਕੁਲ, ਫੁੱਟਪਾਥ ਦੇ ਉੱਪਰ ਹੀ ਸਾਡਾ ਮਾਲ ਲੱਗਿਆ ਹੁੰਦਾ, ਲੇਕਿਨ ਫੁੱਟਪਾਥ ਦੇ ਉੱਪਰੋਂ ਹੀ ਮਾਲ ਚੱਕ ਕੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਜੇ ਜ਼ਿਆਦਾ ਬੋਲੋਗੇ ਤਾਂ ਤੁਹਾਡੇ ਤੇ ਪਰਚੇ ਪਵਾ ਦਿਆਂਗੇ ਅਸੀਂ।
ਬਾਈ ਜੀ, ਕਿੱਦਾਂ ਬੈਗ ਗਿਫਟ ਕਰ ਦਿਓ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ, ਤੁਹਾਡੇ ਤੇ ਕਾਰਵਾਈ ਨਹੀਂ ਹੋਗੀ? ਉਹਦਾ ਸਮਾਨ ਭੇਜਦੇ ਹੋਣਗੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਖਾਣ ਪੀਣ ਦਾ।
ਬਿਲਕੁਲ ਭੇਜਦੇ ਹੋਣੇ, ਬਿਲਕੁਲ ਭੇਜਦੇ ਹੋਣੇ, ਤਾਂ ਹੀ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਸਾਡੇ ਤੇ ਹੁੰਦੀ ਆ।
ਹਾਂ
ਉਹ ਸਾਡੇ ਤਾਂ ਵੰਡ ਪਾਉਂਦੇ ਨਾ ਵੀ ਦੁਕਾਨਦਾਰ ਕਰੋੜਾਂ ਰੁਪਈਆ ਲਾ ਕੇ ਬੈਠੇ ਆ, ਉਹਨਾਂ ਨੂੰ ਇਜਾਜ਼ਤ ਨਹੀਂ ਫੁੱਟਪਾਥ ਦੇ ਉੱਪਰ ਮਾਲ ਲਾਉਣ ਦੀ। ਤੇ ਰੇਹੜੀ ਵਾਲਿਆਂ ਨੂੰ ਪੱਚੀ ਸੌ ਮਹੀਨੇ ਦੀ ਉਹ ਕਟਵਾਈ ਪਰਚੀ, ਤੇ ਉਹ ਪੂਰੀ ਰੋਡ ਦੇ ਮਾਲਕ ਨੇ।
ਨਾ ਨਾ ਬਾਈ ਜੀ, ਤੁਸੀਂ ਤੇ ਗਲਤ ਪੱਚੀ ਸੌ ਦੀ ਪਰਚੀ ਨਹੀਂ ਕਟਾਈ, ਖਾਣ ਪੀਣ ਦੀ ਪਰਚੀ ਕਟਾਈ ਹੋਣੀ ਹੈ।
ਉਹ ਨਹੀਂ ਨਹੀਂ ਭਾਈ, ਪੱਚੀ ਸੌ ਕਹਿੰਦੇ ਪਰਚੀ ਕਟਵਾਈ ਹੈ ਰੇਹੜੀ ਵਾਲਿਆਂ ਨੇ, ਸਾਨੂੰ ਕਹਿੰਦੇ ਚਾਰ ਫੁੱਟ ਤੋਂ ਉੱਪਰ ਮਾਲ ਨਾ ਲਾਓ। ਰੇਹੜੀ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਉੱਪਰ ਤੱਕ ਬਣੀ ਹੁੰਦੀਆਂ, ਜਿਹੜੀਆਂ ਲੱਗੀਆਂ ਹੁੰਦੀਆਂ ਇਹਨਾਂ ਦੀਆਂ।
ਤੁਹਾਨੂੰ ਕਿਹੜੀ ਦਿੱਕਤ ਆਉਂਦੀ ਆ?
ਸਾਨੂੰ ਦੇਖੋ ਜੀ, ਇੱਕ ਤੇ ਅ, ਗੱਡੀਆਂ ਜਿੰਨੀਆਂ ਵੀ ਸਕੂਟਰ, ਮੋਟਰਸਾਈਕਲ, ਕਾਰ ਸਭ ਸਾਡੀ ਸ਼ਾਪ ਦੇ ਅੱਗੇ ਖੜਦੇ ਆ, ਠੀਕ ਹੈ, ਤੇ ਕੋਈ ਮੰਨ ਜਾਂਦਾ, ਕੋਈ ਅੱਗੋਂ ਕੱਬਾ ਬੋਲਦਾ। ਦੂਸਰਾ ਅ, ਧੂੰਆਂ ਆਉਂਦਾ ਜੀ ਸਾਨੂੰ। ਅਸੀਂ ਕਿੰਨੀ ਵਾਰੀ ਹੱਥ ਜੋੜ ਕੇ ਵੀ ਕਿਹਾ ਜੀ, ਕਿੰਨੀ ਵਾਰੀ ਉਹਨਾਂ ਨੂੰ ਕਿਹਾ ਵੀ ਭਾਈ ਕੋਈ ਚਿਮਨੀ ਲਾ ਲਓ, ਕੋਈ ਆਸਮਾਨ ਲਾ ਲਓ ਵੀ ਧੂੰਆਂ ਨਾ ਆਵੇ।
ਕਾਹਦੀ ਦੁਕਾਨ ਹੈ ਤੁਹਾਡੀ?
ਸਾਡੀ ਮੱਠੀਆਂ ਦੀ ਦੁਕਾਨ ਹੈ, ਬਿਸਕੁਟ ਭੁਜੀਆ ਰਾਸੀ।
ਫਿਰ ਤੁਸੀਂ ਉਹਨਾਂ ਨਾਲ ਸੈਟਿੰਗ ਕਰ ਲਓ।
ਨਹੀਂ, ਸੈਟਿੰਗ ਆਪਾਂ ਤੇ ਕਿੱਦਾਂ ਕਰਨੀ ਸੈਟਿੰਗ, ਆਪਾਂ ਨੂੰ ਕੀ ਲੋੜ ਹੈ, ਪਤਾ ਕੀ ਹੈ?
ਨਹੀਂ ਨਹੀਂ, ਕਾਰਪੋਰੇਸ਼ਨ ਵਾਲਿਆਂ ਨਾਲ।
ਹਾਂ, ਨਾ ਨਾ, ਕਾਰਪੋਰੇਸ਼ਨ ਆਪਾਂ ਸੈੱਟ ਕੀ ਕਰਨੀ ਹੈ ਜੀ? ਅਸੀਂ ਕਹਿੰਦੇ ਵੀ ਦੇਖੋ ਸਹੀ ਤਰੀਕੇ ਨਾਲ ਚੱਲੀ ਜਾਣ ਕੰਮ। ਜਿੰਨੇ ਵੀ ਗੱਡੀ ਲਾਣੀ ਹੈ ਮਾੜਾ ਜਿਹਾ ਅੰਦਰ ਨੂੰ ਕਰਕੇ ਲਾ ਲਵੇ, ਪੂਰੀ ਗੱਡੀ ਪੂਰੀ ਗੱਡੀ ਘੇਰ ਲੈਂਦੇ।
ਬਾਈ ਜੀ, ਉਹਨਾਂ ਨੇ ਜਗ੍ਹਾ ਖਰੀਦੀ ਹੋਈ ਗੱਡੀ ਵਾਲਿਆਂ ਨੇ।
ਹਾਂ, ਪੂਰੀ ਗੱਡੀ ਘੇਰ ਲੈਂਦੇ ਜਗ੍ਹਾ, ਦੁਕਾਨ ਦੇ ਅੱਗੇ ਪੂਰੀ ਗੱਡੀ ਲਾ ਲੈਂਦੇ ਆ।
ਪ੍ਰਧਾਨ ਸਾਹਿਬ, ਗੱਡੀ ਵਾਲਿਆਂ ਨੂੰ ਤੁਸੀਂ ਰਜਿਸਟਰੀ ਕਰਾ ਕੇ ਦਿੱਤੀ ਹੈ, ਦੁਕਾਨਦਾਰਾਂ ਨੂੰ ਰਜਿਸਟਰੀ ਕਰਾ ਦਿਓ, ਕਿਉਂ ਉਹਨਾਂ ਨੂੰ ਐਵੇਂ ਬਿਠਾਇਆ ਹੋਇਆ ਵਿਚਾਰਿਆਂ ਨੂੰ ਐਗਰੀਮੈਂਟਾਂ ਤੇ?
ਦੇਖੋ, ਜੀਐਸਟੀ ਜਿਹੜੀ ਹੈ ਦੁਕਾਨਦਾਰ ਭਰਦਾ, ਹਰ ਤਰ੍ਹਾਂ ਦਾ ਟੈਕਸ ਜਿਹੜਾ ਦੁਕਾਨਦਾਰ ਭਰਦਾ, ਲੇਕਿਨ ਜਿਹੜੀ ਸਪੋਰਟ ਹੈ ਉਹ ਰੇਹੜੀ ਵਾਲਿਆਂ ਦੀ ਕੀਤੀ ਜਾ ਰਹੀ ਹੈ।
ਵਜ੍ਹਾ
ਵਜ੍ਹਾ ਇੱਕ ਤਾਂ ਪੱਚੀ ਸੌ ਰੁਪਈਆ ਜਿਹੜੀ ਹੈ ਸਰਕਾਰੀ ਫੀਸ ਹੈ, ਉਹ ਸਰਕਾਰੀ ਫੀਸ ਦੇ ਵਿੱਚ ਵੀ ਇਹਨਾਂ ਦੀ ਹੋ ਸਕਦਾ ਕੋਈ ਸੈਟਿੰਗ ਹੋਵੇ ਜੀ। ਦੂਸਰਾ ਹੁਣ ਪਤਾ ਨਹੀਂ ਕੀ ਕਾਰਨ ਹੈ। ਦੂਸਰਾ ਕਾਰਨ ਇਹ ਹੈ ਕਿ ਕਾਰਪੋਰੇਸ਼ਨ ਜਿਹੜੀ ਹੈ ਛੇ ਵਜੇ ਬੰਦ ਹੋ ਜਾਂਦੀ ਹੈ ਤੇ ਛੇ ਵਜੇ ਤੋਂ ਬਾਅਦ ਹੀ ਜਿਹੜਾ ਸਹੀ ਟ੍ਰੈਫਿਕ ਜਿਹੜਾ ਮਾਰਕੀਟ ਸ਼ੁਰੂ ਹੁੰਦਾ। ਤੇ ਸਾਡੀ ਕਾਰਪੋਰੇਸ਼ਨ ਦੇ ਅੱਗੇ ਇਹੀ ਰਿਕੁਐਸਟ ਹੈਗੀ ਹੈ ਕਿ ਇੱਕ ਵਾਰੀ ਜਿਹੜੀ ਹੈ ਉਹ ਸ਼ਾਮ ਨੂੰ ਆ ਕੇ ਜਿਹੜਾ ਸਾਰਾ ਚੈੱਕ ਕਰਨ, ਜਿਹਦੇ ਨਾਲ
ਕਿਉਂ ਕਰਨਗੇ ਬਾਈ ਜੀ? ਉਹਨਾਂ ਦੇ ਘਰ ਵੀ ਤਾਂ ਹੈਗੇ ਨੇ, ਘਰੇ ਵੀ ਤਾਂ ਜਾਣਾ। ਪੰਜ ਵਜੇ ਤੱਕ ਜਿੰਨਾ ਕਰੋਚਮੈਂਟ ਕੀਤੀ ਉਹ ਚੱਕਣਗੇ, ਛੇ ਵਜੇ ਤੋਂ ਬਾਅਦ ਠੇਕਾ ਥੋੜ੍ਹੀ ਲੈ ਲਿਆ।
ਉਹ ਠੇਕਾ ਨਹੀਂ ਲਿਆ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਆਪਾਂ ਦੁਕਾਨਦਾਰਾਂ ਨੂੰ ਹੀ ਤੰਗ ਕਰਨਾ ਵਾ।
ਫਿਰ ਤੁਸੀਂ ਰੇਹੜੀਆਂ ਲਗਾ ਲਓ।
ਤੇ ਇਹੀ ਕਰਨਾ ਪੈਣਾ ਜੀ ਆਪਾਂ ਫਿਰ। ਜਾਂ ਤਾਂ ਹੁਣ ਆਪਾਂ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਗਰ ਉਹਨਾਂ ਨੇ ਸਾਡੇ ਦੁਕਾਨਦਾਰ ਭਰਾਵਾਂ ਦਾ ਸਮਾਨ ਨਾ ਮੋੜਿਆ ਤੇ ਸਾਨੂੰ ਇਸੇ ਤਰ੍ਹਾਂ ਹੀ ਤੰਗ ਕੀਤਾ, ਤੇ ਆਪਾਂ ਸਾਰਾ ਸ਼ਿੰਗਾਰ ਰੋਡ ਬੰਦ ਕਰਕੇ ਆਪਣੀ ਦੁਕਾਨ ਦੀਆਂ ਚਾਬੀਆਂ ਉਹਨਾਂ ਨੂੰ ਫੜਾ ਦੇਵਾਂਗੇ ਜੀ।
ਸਾਈਕਲ ਸਾਹਿਬ, ਵਿਵਾਦ ਵੀ ਤੁਹਾਡੇ ਵੀ ਨਗਰ ਨਿਗਮ ਨਾਲ ਰਹਿੰਦੇ ਨੇ Ludhiana ਨਾਲ, ਲੇਕਿਨ
ਸਰ, ਪਤਾ ਨਹੀਂ ਨਗਰ ਨਿਗਮ ਨੂੰ ਸਾਡੇ ਨਾਲ ਕੀ ਨਾਰਾਜ਼ਗੀ ਹੈ ਦੁਕਾਨਦਾਰਾਂ ਨਾਲ। ਦੁਕਾਨਦਾਰਾਂ ਨੇ ਕਿਹਾ ਚਾਰ ਫੁੱਟ ਸਾਨੂੰ ਉਹਨਾਂ ਨੇ ਕਿਹਾ ਫੁੱਟਪਾਥ ਉੱਪਰ ਲਗਾ ਸਕਦੇ ਹੋ, ਪਰ ਫੁੱਟਪਾਥ ਥੱਲੋਂ ਲੈ ਕੇ ਜਾਣਾ ਗਲਤ ਹੈ। ਫੁੱਟਪਾਥ ਤੱਕ ਤੇ ਛੱਡ ਦਿਓ। ਹੁਣ ਇਹ ਬਾਅਦ ਹੀ ਕਹਿੰਦੇ ਹੁਣ ਫੁੱਟਪਾਥ ਵੀ ਅਲਾਊਡ ਨਹੀਂ ਹੈਗਾ। ਚਲੋ ਅਸੀਂ ਫੁੱਟਪਾਥ ਵੀ ਹਟਾ ਦਿੰਦੇ ਹਾਂ, ਰੇਹੜੀਆਂ ਵੀ ਸਾਡੀਆਂ ਹਟਾ ਚੁਕਾ ਦਿਓ ਸਾਰੀਆਂ, ਅਸੀਂ ਕਹਿੰਦੇ ਹਾਂ, ਪਰ ਸਾਨੂੰ ਕਲੀਅਰ ਚਾਹੀਦਾ ਸਾਰਾ ਹੀ। ਇਹ ਨਹੀਂ ਕਿ ਦੁਕਾਨ ਦੇ ਅੱਗੇ ਲੱਗੀ, ਇੱਕ ਦੇ ਅੱਗੇ ਨਹੀਂ ਲੱਗੀ। ਫੁੱਟਪਾਥ ਵੀ ਅਸੀਂ ਸਵੇਰੇ ਖਾਲੀ ਕਰਾਵਾਂਗੇ। ਸ਼ਿੰਗਾਰ ਰੋਡ ਮਾਰਕੀਟ ਕੱਲ੍ਹ ਫੁੱਟਪਾਥ ਵੀ ਖਾਲੀ ਹੋਣਗੇ, ਰੇਹੜੀ ਵੀ ਨਾ ਲੱਗੀ ਹੋਵੇ। ਕਿਰਪਾ ਕਰਕੇ ਸ਼ਾਮ ਨੂੰ ਆਉਣ ਕਾਰਪੋਰੇਸ਼ਨ ਵਾਲੇ।
ਫੋਨ ਕਰੋ।
ਅਸੀਂ ਸਰ ਕਿੰਨੀ ਵਾਰ ਕਰੀਏ ਫੋਨ? ਇਹਨਾਂ ਜਦ ਦਿਲ ਕਰਦਾ ਤਾਂ ਆ ਜਾਂਦੇ ਨੇ। ਹੁਣ ਦੱਸੋ ਕੀ ਕਰੀਏ?
ਉਹ ਮੂਡ ਹੁੰਦਾ ਨਾ ਬੰਦੇ ਦਾ।
ਫਿਰ ਉਹ ਜਾਂ ਤਾਂ ਪੂਰੀ ਕਾਰਵਾਈ ਰੱਖਣ, ਪੂਰਾ ਫੁੱਟਪਾਥ ਖਾਲੀ ਕਰਾਉਣ, ਰੇੜੀਆਂ ਖਾਲੀ ਕਰਾਉਣ, ਫਿਰ ਠੀਕ ਹੈ। ਹੁਣ ਗਾਹਕ ਵਾ ਜਿੱਥੋਂ ਮਰਜ਼ੀ ਆਵੇ, ਹੁਣ ਕੀ ਕਰ ਸਕਦੇ ਹਾਂ?
ਬਾਈ ਜੀ, ਇੱਕ ਛੋਟਾ ਸਵਾਲ ਹੈ, ਇੱਕ ਲੈ ਲਓ ਤੁਸੀਂ ਰੇੜੀ, ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰ ਰਿਹਾ, ਬੈਗ ਉਹਦੇ ਤੇ ਰੱਖੋ, ਗਲੀ ਗਲੀ ਜਾਓ, ਇੱਕ ਰੇੜੀ ਲਗਾ ਲਓ ਦੁਕਾਨ ਦੇ ਅੱਗੇ ਜਾ ਕੇ, ਬੈਗ ਲੈ ਲਓ, ਬੈਗ ਲੈ ਲਓ। ਆਹ ਕੰਮ ਵਾਜਿਬ ਨਹੀਂ ਹੈ? ਪੱਚੀ ਸੌ ਰੁਪਈਆ।
ਮੈਂ ਤਾਂ ਉਹੀ ਕਹਿੰਦਾ, ਦੁਕਾਨਾਂ ਵੇਚ ਕੇ ਸਾਨੂੰ ਇਹੀ ਕੰਮ ਕਰਨਾ ਪੈਣਾ, ਰੇਹੜੀਆਂ ਲੈਣੀਆਂ ਪੈਣੀਆਂ, ਕਿਉਂਕਿ ਰੇਹੜੀਆਂ ਅਲਾਊਡ ਆ। ਉਹਦੀ ਪੱਚੀ ਸੌ ਦੀ ਪਰਚੀ ਕਟਾ ਕੇ ਦੁਕਾਨ ਦੇ ਅੱਗੇ ਰੇਹੜੀ ਲਾ ਲਿਆ ਕਰਾਂਗੇ। ਆਪਣੀਆਂ ਦੁਕਾਨਾਂ ਬੰਦ ਕਰਕੇ ਚਾਬੀਆਂ ਕਮਿਸ਼ਨਰ ਸਾਹਿਬ ਨੂੰ ਦੇ ਦਿੰਦੇ ਆ ਵੀ ਭਾਈ ਅਸੀਂ ਚਾਬੀਆਂ ਦੇ ਦਿੰਦੇ ਆ, ਅਸੀਂ ਜਦ ਘਰ ਬੈਠ ਜੰਨੇ ਆ, ਬੱਚਿਆਂ ਨੂੰ ਭੁੱਖੇ ਮਾਰ ਲੈਂਦੇ ਆ। ਅੱਗੇ ਲੁੱਟ ਖੋਹ ਥੋੜੀ ਹੁੰਦੀ ਲੁਧਿਆਣੇ, ਤੁਸੀਂ ਵੀ ਰੋਜ਼ ਅਹ, ਰਿਪੋਰਟਾਂ ਦਿੰਦੇ ਹੋ। ਜੇ ਇੱਦਾਂ ਹੀ ਸਾਨੂੰ ਤੰਗ ਕੀਤਾ ਜਾਏਗਾ, ਅਸੀਂ ਕੀ ਕਰਾਂਗੇ? ਦੁਕਾਨਾਂ ਬੰਦ ਕਰਕੇ ਫਿਰ ਕੀ ਕਰਾਂਗੇ ਅਸੀਂ ਲੋਕ?
ਤੁਸੀਂ ਵਿਧਾਇਕ ਸਾਹਿਬ ਨੂੰ ਮਿਲੇ ਹੋ? ਵਿਧਾਇਕ ਸਾਹਿਬ ਬੜੇ ਵਧੀਆ ਨੇਚਰ ਦੇ ਨੇ, ਇੱਕ ਵਾਰੀ ਉਹਨਾਂ ਨੂੰ ਕਹੋ ਕਿ ਸਾਨੂੰ ਰੋਜ਼ਗਾਰ ਕਰਨ ਦਿਓ।
ਇਹੀ ਕਹਿਣਾ ਪੈਣਾ ਜੀ। ਵਿਧਾਇਕ ਸਾਹਿਬ ਤਾਂ ਬਹੁਤ ਅੱਛੇ ਇਨਸਾਨ ਨੇ ਔਰ ਸਾਡੀ ਸੁਣਵਾਈ ਵੀ ਕਰਦੇ ਦੁਕਾਨਦਾਰਾਂ ਦੀ, ਲੇਕਿਨ ਇਹ ਕਾਰਪੋਰੇਸ਼ਨ ਵਾਲੇ ਸਾਨੂੰ ਨਜਾਇਜ਼ ਤੰਗ ਕਰਦੇ, ਬਹੁਤ ਜ਼ਿਆਦਾ ਨਜਾਇਜ਼ ਤੰਗ ਕਰਦੇ ਜੀ।
ਇਹ ਮੰਗਦੇ ਨੇ
ਤੇ ਹੁਣ ਦੱਸੋ, ਇਸ ਤੋਂ ਬਾਅਦ ਤਾਂ ਇਹੀ ਹੋਣਾ ਨਾ ਜੀ, ਉਹ ਕਹਿੰਦੇ ਹੋਣੇ ਵੀ ਬੈਠ ਕੇ ਹੱਲ ਇਹੀ ਚੀਜ਼ ਦਾ ਕਰੋ ਫਿਰ।
ਕੀ ਪੈਸਾ ਪੂਸਾ?
ਆ ਤੇ ਹੋਰ ਕੀ ਹੋਏਗਾ ਜੀ? ਇਹ ਨਜਾਇਜ਼ ਤੰਗ ਕਰ ਰਹੇ, ਬਾਰ-ਬਾਰ ਤੰਗ ਕਰ ਰਹੇ। ਤੁਸੀਂ ਦੇਖੋ ਹੁਣ, ਤੁਸੀਂ ਦੇਖੋ ਵੀ ਇੱਧਰ ਇੱਕ ਵਾਰੀ ਦੇਖੋ ਕਿੱਥੇ ਤੱਕ ਗੱਡੀਆਂ ਲੱਗੀਆਂ, ਰੇਹੜੀਆਂ ਬਾਹਰ ਤੱਕ ਤੀਹ ਤੀਹ ਫੁੱਟ ਲੱਗੀਆਂ। ਸਾਡੀ ਦੁਕਾਨ ਦਾ ਤੁਸੀਂ ਮਾਲ ਦੇਖੋ, ਫੁੱਟਪਾਥ ਤੋਂ ਵੀ ਥੱਲੇ ਹੈ। ਕਹਿੰਦੇ ਫੁੱਟਪਾਥ ਤੇ ਵੀ ਨਹੀਂ ਮਾਲ ਲੱਗਣ ਦੇਣਾ ਜੀ, ਜੇ ਲਾਓਗੇ ਤੇ ਅਸੀਂ ਤੁਹਾਡੇ ਉੱਤੇ ਪਰਚਾ ਪਵਾਉਣਾ ਹੀ ਪਵਾਉਣਾ ਫਿਰ।
ਅੱਛਾ,
ਹਾਂ, ਸਾਡੇ ਕੋਲ ਬਾਹਰ ਰਿਟਰਨ ਲੈ ਕੇ ਰੱਖਿਆ ਇਹਨਾਂ ਨੇ ਵੀ ਤੁਸੀਂ ਫੁੱਟਪਾਥ ਤੇ ਮਾਲ ਲਾਓਗੇ ਤਾਂ ਅਸੀਂ ਪਰਚਾ ਪਵਾਵਾਂਗੇ। ਦੱਸੋ ਤੁਸੀਂ।
ਕੀ ਕਹਿ ਰਹੇ ਤੁਸੀਂ?
ਅਸੀਂ ਅਸੀਂ ਆਵਾਜ਼ ਉਠਾਣੀ ਸ਼ੁਰੂ ਕੀਤੀ, ਮਾੜਾ ਵਿਰੋਧ ਕੀਤਾ ਆਪਾਂ, ਤੇ ਮੇਰੇ ਗੁਆਂਢੀ ਦੇ ਚਾਰ ਚਲਾਨ ਆ ਗਏ, ਚਾਰ ਚਲਾਨ ਵੀ ਅਸੀਂ ਫੁੱਟਪਾਥ ਦੇ ਉੱਤੇ ਉਹਨੇ ਲਾਇਆ ਤੇ ਉਹਦੇ ਚਾਰ ਚਲਾਨ ਆ ਗਏ। ਇਹ ਫੁੱਟਪਾਥ ਤੋਂ ਥੱਲੇ ਰੇਹੜੀ ਲੱਗੀ, ਉਹਨਾਂ ਨੂੰ ਕੋਈ ਗੱਲ ਨਹੀਂ। ਪੱਚੀ ਸੌ ਰੁਪਏ 'ਚ ਫੁੱਟਪਾਥ ਤੋਂ ਥੱਲੇ ਵੀ ਰੇਹੜੀ ਲੱਗੀ ਹੈ।
ਤੁਹਾਨੂੰ ਇਸ ਕਰਕੇ ਇਹ ਜਗ੍ਹਾ ਦਿਖਾਈ ਜਾ ਰਹੀ ਹੈ ਕਿ ਇਹ ਰੋਡ ਇਸ ਕਰਕੇ ਦਿਖਾਈ ਜਾ ਰਹੀ ਹੈ ਤੁਹਾਨੂੰ ਕਿ ਆਹ ਦੁਕਾਨ ਹੈ, ਇਹ ਦੁਕਾਨ ਹੈ, ਆਹ ਦੇਖ ਸਕਦੇ ਹੋ ਜਾਮ ਲੱਗ ਗਿਆ, ਐਂਬੂਲੈਂਸ ਵਿੱਚ ਫਸੀ ਹੋਈ ਹੈ। ਇਹ ਉਹਨਾਂ ਨੂੰ ਦਿਖਣਾ ਨਹੀਂ ਹੈਗਾ ਕਾਰਪੋਰੇਸ਼ਨ ਵਾਲਿਆਂ ਨੂੰ ਕਿ ਐਂਬੂਲੈਂਸ ਵਾਸਤੇ ਜਿਨ੍ਹਾਂ ਨੇ ਕਬਜ਼ਾ ਕੀਤਾ ਹੋਇਆ ਰੋਡ ਦੇ ਉੱਤੇ, ਰੇਹੜੀ ਵਾਲਿਆਂ ਨੇ ਕਬਜ਼ਾ ਕੀਤਾ ਹੋਇਆ, ਰੇਹੜੀ ਜਿਹੜੀ ਚੁਪਾਟੀਆਂ ਬਣਾ ਦਿੱਤੀਆਂ ਗਈਆਂ। ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਾਂ, ਲਾਜ਼ਮੀ ਸਮਝਾਂਗਾ ਤਸਵੀਰਾਂ ਦਿਖਾਣੀਆਂ ਕਿ ਆਹ ਫੁੱਟਪਾਥ ਖਾਲੀ ਕਰਾਣੀ ਜਦੋਂ ਨਗਰ ਨਿਗਮ Ludhiana ਨੇ, ਤਾਂ ਇਹ ਹਟਾਏ ਜਾਣਗੇ। ਇਹ ਜੋ ਵੱਡੀਆਂ ਵੱਡੀਆਂ ਰੇਹੜੀਆਂ ਲੱਗੀਆਂ ਨੇ ਫੁੱਟਪਾਥ ਦੇ ਉੱਤੇ ਲੱਗੀਆਂ ਨੇ, ਕੀ ਇਹ ਹਟਾਈਆਂ ਜਾਣਗੀਆਂ? ਇਹ ਫੁੱਟਪਾਥ ਖਾਲੀ ਕਰਾਉਣ ਦੀ ਗੱਲ ਕਹਿੰਦੀ ਨਗਰ ਨਿਗਮ, ਇਹ ਰੇਹੜੀਆਂ ਚਕਾਈਆਂ ਜਾਣਗੀਆਂ। ਉਹ ਦੇਖ ਸਕਦੇ ਹੋ ਫੁੱਟਪਾਥ ਦੇ ਉੱਤੇ ਦੁਕਾਨਾਂ ਲੱਗੀਆਂ, ਇਹ ਦੁਕਾਨਾਂ ਦੇਖ ਸਕਦੇ ਹੋ ਫੁੱਟਪਾਥ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਨੇ। ਕੀ ਇਹ ਤਸਵੀਰਾਂ ਰਾਤ ਨੂੰ ਦਿਖਾਵਾਂਗੇ ਕਿ ਪੂਰੀ ਪੂਰੀ ਗੱਡੀਆਂ ਜਿਹੜੀਆਂ ਰੋਡ ਦੇ ਉੱਤੇ ਲੱਗੀਆਂ ਹੋਈਆਂ, ਉਹ ਰੋਡ ਦੇ ਉੱਤੇ ਗੱਡੀ ਲੱਗੀ ਹੈ, ਇੱਥੇ ਦੁਕਾਨ ਹੈਗੀ ਹੈ, ਆਹ ਗੱਡੀ ਰੋਡ ਦੇ ਉੱਤੇ ਲੱਗੀ ਹੈ, ਕੀ ਇਹ ਚਕਾਈਆਂ ਜਾਣਗੀਆਂ? ਦੂਜੇ ਪਾਸੇ ਦੀ ਗੱਲ ਕਰਾਂ, ਦੂਜੇ ਪਾਸੇ ਤੁਸੀਂ ਉਹੀ ਹਾਲਾਤ ਸੇਮ ਦੇਖ ਸਕਦੇ ਹੋ ਕਿ ਦੂਜੇ ਸਾਈਡ ਤੇ ਵੀ ਰੇਹੜੀਆਂ ਜਿਹੜੀਆਂ ਰੋਡ ਦੇ ਉੱਤੇ ਲੱਗੀਆਂ ਹੋਈਆਂ ਨੇ, ਲੇਕਿਨ ਰੋਡ ਦੇ ਉੱਤੋਂ ਰੇਹੜੀਆਂ ਚੱਕਣੀਆਂ ਵਾਜਿਬ ਨਹੀਂ ਸਮਝੀਆਂ ਜਾਂਦੀਆਂ। ਜੋ ਦੁਕਾਨਦਾਰ ਦੁਕਾਨਦਾਰੀ ਕਰ ਰਹੇ ਨੇ ਉਹਨਾਂ ਦਾ ਸਮਾਨ ਜਿਹੜਾ ਚੱਕਣਾ ਵਾਜਿਬ ਸਮਝਿਆ ਜਾਂਦਾ। ਤੁਸੀਂ ਕਰੋਚਮੈਂਟ ਕਰੋ, ਕੋਈ ਦਿੱਕਤ ਨਹੀਂ ਹੈ। ਆਹ ਰਕਸ਼ੇ ਵਾਲਾ ਦਾ ਕੰਮ ਹੈ, ਇਹ ਫੁੱਟਪਾਥ ਤੋੜ ਕੇ ਆਪਣੀ ਥੜੀ ਜਿਹੀ ਬਣਾ ਲਈ, ਇੱਥੇ ਵੀ ਕਬਜ਼ਾ। ਦੂਜੀ ਸਾਈਡ ਤੇ ਦਿਖਾਵਾਂ ਤੇ ਦੂਜੀ ਸਾਈਡ ਤੇ ਕੈਮਰਾਮੈਨ ਨੂੰ ਕਹੂੰਗਾ ਅਮਿਤ ਨੂੰ ਕਿ ਦਿਖਾਣਗੇ ਦੂਜੀ ਸਾਈਡ ਤੇ ਕਿੰਨਾ ਵੱਡਾ ਕਬਜ਼ਾ ਜਿਹੜਾ ਕੀਤਾ ਗਿਆ ਹੋਇਆ ਵਾ ਰੇਹੜੀ ਵਾਲਿਆਂ ਵੱਲੋਂ।
ਕਿ ਇਹ ਕਬਜ਼ੇ ਚੱਕੇ ਜਾਣਗੇ, ਕਿ ਇਹ ਕਬਜ਼ੇ ਖਾਲੀ ਹੋਣਗੇ, ਕਿ ਇਹ ਕਬਜ਼ੇ ਜਿਹੜੇ ਲਗਾਤਾਰ ਹੋ ਰਹੇ ਨੇ, ਕਿ ਇਹਨਾਂ ਦੇ ਉੱਤੇ ਕੋਈ ਨਕੇਲ ਪਾਈ ਜਾ ਸਕਦੀ ਹੈ? ਕਿ ਇਹ ਤਸਵੀਰਾਂ ਇਸ ਕਰਕੇ ਦਿਖਾ ਰਹੇ ਹਾਂ, ਵਾਜਿਬ ਸਮਝੀਆਂ ਜਾਣਗੀਆਂ ਤਸਵੀਰਾਂ ਦਿਖਾਣੀਆਂ ਕਿ Ludhiana ਨਗਰ ਨਿਗਮ ਦੀ ਗੱਲ ਕੀਤੀ ਜਾਵੇ, ਨਗਰ ਨਿਗਮ Ludhiana ਆਖਿਰ ਕਿਸ ਵਿਵਾਦ ਦੇ ਵਿੱਚ ਰਹਿੰਦੀ ਹੈ। ਬਾਈ ਜੀ, ਇੱਕ ਛੋਟਾ ਸਵਾਲ ਹੈ, ਕਾਰਪੋਰੇਸ਼ਨ ਦੀ ਕਿਹੜੀ ਐਸੀ ਜਾਦੂਈ ਛੜੀ ਹੈ ਕਿ ਇਹ ਰੇਹੜੀ ਵਾਲੇ ਨੂੰ ਬਖਸ਼ਦੀ ਹੈ?
ਬਖਸ਼ਦੀ ਹੈ ਉਹਨਾਂ ਕੋਲੋਂ ਪੱਚੀ ਸੌ ਰੁਪਏ ਦਾ ਪਹਿਲੀ ਗੱਲ ਉਹਨਾਂ ਦੀ ਪਰਚੀ ਕੱਟੀ ਜਾਂਦੀ ਹੈ ਜੀ, ਪਲੱਸ ਉਹਨਾਂ ਦੀ ਉੱਪਰੋਂ ਵੀ ਸਾਰਾ ਸਿਸਟਮ ਹੋਏਗਾ। ਔਰ ਦੁਕਾਨਦਾਰ ਨੂੰ ਅੱਜ ਮੇਰਾ ਪਲੱਸ ਉਹਨੇ ਮਾਲ ਚੱਕਿਆ ਜੀ, ਮੈਨੂੰ ਨਾਲ ਧੱਕਾ ਮਾਰਿਆ ਸੁਨੀਲ ਨੇ, ਇੰਸਪੈਕਟਰ ਸੁਨੀਲ ਨੇ।
ਅੱਛਾ,
ਉੱਤੋਂ ਮੈਨੂੰ ਇਹ ਕਹਿੰਦਾ ਤੇਰੇ ਤੇ ਮੈਂ ਪਰਚਾ ਕਰਵਾ ਦੂੰਗਾ।
ਮੋਬਾਈਲ ਵੀ ਚੱਕ ਲਿਆ,
ਮੋਬਾਈਲ ਤੇ ਨਹੀਂ, ਔਰ ਨਾਲ ਮੈਨੂੰ ਧੱਕਾ ਮਾਰਿਆ ਤੇ ਨਾਲੇ ਕਹਿੰਦਾ ਤੇਰੇ ਤੇ ਪਰਚਾ ਕਰਵਾ ਦੂੰਗਾ।
ਤੁਸੀਂ ਮੈਡੀਕਲ ਨਹੀਂ ਕਰਾਇਆ, ਕੁੱਟਮਾਰ ਕਿਉਂ ਕਰਦੇ?
ਨਹੀਂ ਕਰਾਇਆ ਨਹੀਂ, ਹਾਂ ਧੱਕਾ ਮਾਰਿਆ ਇਹਨੇ ਮੈਨੂੰ ਸੁਨੀਲ ਨੇ।
ਉਹ ਇੰਸਪੈਕਟਰ ਨੇ ਧੱਕਾ ਕਿਉਂ ਮਾਰਿਆ?
ਧੱਕਾ ਮੈਂ ਇਹੀ ਗੱਲ ਕਿਹਾ ਵੀ ਧੱਕਾ ਕਿਉਂ ਮਾਰਦਾ, ਪਲੱਸ ਉਹਨੇ ਮਾਲ ਵੀ ਚੱਕਿਆ ਤੇ ਉਹਨੂੰ ਮੈਂ ਕਿਹਾ ਫੁੱਟਪਾਥ ਤੋਂ ਮਾਲ ਨਾ ਚੱਕੋ, ਜੇ ਚੱਕੋ ਤਾਂ ਫਿਰ ਇਹ ਸਾਰਿਆਂ ਚੱਕੋ, ਸਭ ਨੂੰ ਇੱਕ ਜਿਹਾ ਕਰ ਦਿਓ। ਰੇਹੜੀਆਂ ਨੂੰ ਇਹ ਕੁਛ ਨਹੀਂ ਕਹਿੰਦੇ, ਉਹ ਪੱਚੀ ਸੌ ਰੁਪਏ ਦੇ ਕੇ ਭਾਵੇਂ ਵਿਚਕਾਰ ਲਾ ਲਵੇ। ਇਹ ਉਹ ਸੋਚਦੇ ਉਹੀ ਪੱਚੀ ਸੌ ਦਿੰਦੇ, ਅਸੀਂ ਵੀ ਟੈਕਸ ਦਿੰਦੇ ਹਾਂ, ਪ੍ਰੋਪਰਟੀ ਟੈਕਸ ਦਿੰਦੇ ਹਾਂ, ਸੇ ਉਹ ਹੋਰ ਟੈਕਸ ਉਹਨਾਂ ਨੂੰ ਦਿੰਦੇ ਹਾਂ। ਸਰਕਾਰ ਤਾਂ ਹੀ ਚੱਲਦੀ, ਤਾਂ ਹੀ ਉਹਨਾਂ ਨੂੰ ਤਨਖਾਹਾਂ ਆਉਂਦੀਆਂ। ਖਾਲੀ ਰੇਹੜੀ ਦੀਆਂ ਪੱਚੀ ਸੌ ਰੁਪਏ ਲੈ ਕੇ ਤਨਖਾਹ ਨਹੀਂ ਚੱਲਦੀ ਉਹਨਾਂ ਦੀ।
ਜਾਤੀ ਕਿਹੜੀ ਦੁਕਾਨਦਾਰ ਨਾਲ ਜਾਤੀ ਕਿਹੜੀ ਨਗਰ ਨਿਗਮ ਦੀ?
ਜਿੱਥੇ ਜਦੋਂ ਦਿਲ ਕਰਦਾ ਜਦੋਂ ਮਾਲ ਚੱਕ ਕੇ ਲੈ ਜਾਂਦੇ ਆ, ਜਦੋਂ ਦਿਲ ਕਰਦਾ ਮਾਲ ਚੱਕ ਕੇ ਲੈ ਜਾਂਦੇ ਆ। ਫੁੱਟਪਾਥ ਸਾਨੂੰ ਖੁਦ ਇਹਨਾਂ ਨੇ ਦਿੱਤਾ ਸੀ ਵੀ ਤੁਹਾਨੂੰ ਫੁੱਟਪਾਥ ਅਲਾਊਡ ਹੈ, ਲੇਕਿਨ ਜਦੋਂ ਦਿਲ ਕਰਦਾ ਉਦੋਂ ਫੁੱਟਪਾਥ ਤੋਂ ਹੀ ਮਾਲ ਚੱਕ ਲੈਂਦੇ ਨੇ।
ਤੇ ਆ ਜਿਹੜੇ ਕਬਜ਼ੇ ਕਰਦੇ ਨੇ ਇਹ ਫੁੱਟਪਾਥ ਤੋਂ ਬਾਹਰ ਵੀ ਕਰਦੇ ਨੇ।
ਬਾਹਰ ਵੀ ਕਰਦੇ ਨੇ। ਤੁਸੀਂ ਹੁਣ ਮਾੜਾ ਜਿਹਾ ਰਾਊਂਡ ਮਾਰ ਕੇ ਦੇਖੋ, ਤੁਹਾਨੂੰ ਨਜ਼ਰ ਆਏਗਾ ਵੀ ਕਿੰਨੇ ਕਿੰਨੀ ਦੂਰ ਲੱਗੀਆਂ ਹੋਈਆਂ ਰੇਹੜੀਆਂ ਸਾਰੀਆਂ, ਹਰ ਚੀਜ਼ ਅੱਧ ਵਿਚਕਾਰ ਲੱਗੀਆਂ ਹੋਈਆਂ।
ਤੁਸੀਂ ਇਸ ਦੀ ਸ਼ਿਕਾਇਤ ਵਿਧਾਇਕ ਸਾਹਿਬ ਨੂੰ ਕਰੋਗੇ ਜੋ ਇੰਸਪੈਕਟਰ ਸਾਹਿਬ ਨੇ ਤੁਹਾਡਾ ਵਤੀਰਾ ਕੀਤਾ?
ਹਾਂ ਹਾਂ ਜ਼ਰੂਰ ਕਵਾਂਗੇ ਜੀ, ਜ਼ਰੂਰ ਕਵਾਂਗੇ ਉਹਨਾਂ ਨੂੰ। ਕਹਿਣਾ
ਬਿਲਕੁਲ, ਇਹ ਸਾਡਾ ਦੁਕਾਨਦਾਰ ਹੈ, ਦੁਕਾਨਦਾਰ ਨੂੰ ਧੱਕਾ ਮਾਰਿਆ ਗਿਆ, ਮੋਬਾਈਲ ਸੀਗਾ, ਮੋਬਾਈਲ ਹੱਥੋਂ ਖੋਹਣ ਦੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ, ਖੋਹਣ ਦੀ ਕੋਸ਼ਿਸ਼ ਤਾਂ ਨਹੀਂ,
ਡਿੱਗ ਗਿਆ ਮੇਰਾ ਮੋਬਾਈਲ। ਹਾਂ ਨਹੀਂ ਨਹੀਂ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ, ਡਿੱਗ ਗਿਆ ਮੇਰਾ।
ਫੋਨ ਡਿੱਗ ਗਿਆ। ਲੇਕਿਨ
ਉਹ ਤੋਂ ਕਹਿੰਦੇ ਪਰਚਾ ਪਾ ਦਿਆਂਗੇ, ਨਾਲੇ ਤੁਹਾਨੂੰ ਅੰਦਰ ਕਰਾ ਦਿਆਂਗੇ।
ਲੇਕਿਨ ਆ ਜਿਹੜੀ ਨਾਲ ਦੀ ਨਾਲ ਜਿਹੜੀ ਵੀਡੀਓ ਤੇ ਚੱਲ ਰਹੇ ਹੋ ਉਹਦੇ ਵਿੱਚ ਉਹਨਾਂ ਨੂੰ ਥ੍ਰੈਟ ਦਿੱਤਾ ਜਾ ਰਿਹਾ ਸੀਗਾ, ਲੇਕਿਨ ਪਰਚਾ ਪਾ ਦਾਂਗੇ। ਲੇਕਿਨ ਆਖਿਰ ਗੱਲ ਕੀਤੀ ਜਾਵੇ ਨਗਰ ਨਿਗਮ ਦੀ, ਨਗਰ ਨਿਗਮ ਦਾ ਵਿਵਾਦ ਤਾਂ ਨਾਤਾ ਤੇ ਪੁਰਾਣਾ ਵਾ, ਲੇਕਿਨ ਨਗਰ ਨਿਗਮ ਅਕਸਰ ਸੁਰਖੀਆਂ ਬਟੋਰਦੀ ਹੈ ਇਸ ਨੈਗੇਟਿਵ ਨਿਊਜ਼ਾਂ ਤੋਂ ਕਿ ਉਹਨਾਂ ਨੂੰ ਚਾਹੀਦਾ ਕਿ ਪੋਜ਼ਿਟਿਵ ਨਿਊਜ਼ ਵੀ ਦਿਖਾਈ ਜਾਵੇ। ਲੇਕਿਨ ਗੱਲ ਕੀਤੀ ਜਾਵੇ ਇਹ ਰੇਹੜੀ ਫੜੀ ਵਾਲਿਆਂ ਨੇ, ਜੋ ਰੇਹੜੀ ਫੜੀ ਵਾਲੇ ਬਾਹਰ ਲੱਗੇ, ਸਬਜ਼ੀ ਵਾਲੇ ਦੇਖ ਸਕਦੇ ਹੋ ਕਿੰਨਾ ਕਿੰਨਾ ਬਾਹਰ ਜਿਹੜਾ ਨੇ ਫੜੀਆਂ ਲਾਈਆਂ ਹੋਈਆਂ ਨੇ। ਸਬਜ਼ੀ ਵਾਲੇ ਜਿੰਨੀ ਕਰੋਚਮੈਂਟ ਕਰਦੇ ਹੋਣਗੇ ਹੋਰ ਕੋਈ ਕਰੋਚਮੈਂਟ ਨਹੀਂ ਕਰਦਾ ਹੋਊਗਾ, ਜਿੰਨੀਆਂ ਰੇਹੜੀਆਂ ਵਾਲੇ ਕਰੋਚਮੈਂਟ ਕਰਦੇ ਹੋਣਗੇ ਉਨੀ ਕੋਈ ਨਹੀਂ ਕਰਦਾ ਹੋਊਗਾ। ਲੇਕਿਨ ਇਹਨਾਂ ਦੇ ਉੱਤੇ ਕਾਰਵਾਈ ਹੁਣ ਇੰਸਪੈਕਟਰ ਵੱਲੋਂ ਹੋਊਗੀ ਕਿ ਨਹੀਂ ਹੋਊਗੀ, ਕਿ ਸਿਰਫ ਇਹ ਦੋ ਟੈਚੀਆਂ ਵਾਲੇ ਨਜ਼ਰ ਆਣਗੇ, ਕਿ ਇਹ ਦੁਕਾਨਦਾਰ ਨਜ਼ਰ ਆਣਗੇ, ਰੇਹੜੀ ਵਾਲੇ ਤੇ ਕਾਰਵਾਈ ਹੁਣ ਦੇਖਦੇ ਆ ਕੀ ਕੀਤੀ ਜਾਂਦੀ। ਲੇਕਿਨ ਪੱਚੀ ਸੌ ਰੁਪਏ ਹਿਸਾਬ ਦੇ ਨਾਲ ਇੱਕ ਰੇਹੜੀ ਦਾ ਪਰਚੀ ਕੱਟ ਲਓ ਤੇ ਉਸ ਨੂੰ ਰੋਡ ਦੇ ਉੱਤੇ ਲਗਾਉਣ ਦੀ ਪਰਮਿਸ਼ਨ ਦੇ ਦਿਓ, ਆਖਿਰ ਕਿੱਥੇ ਤੱਕ ਵਾਜਬ ਹੈ? ਗੱਲਬਾਤ ਕਰਦੇ ਆ ਸੁਨੀਲ ਦੇ ਨਾਲ, ਇੰਸਪੈਕਟਰ ਨੇ ਨਗਰ ਨਿਗਮ ਤਹਿ ਬਜ਼ਾਰੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨੇ ਕੀ ਅੱਜ ਹੋਇਆ ਕੀ ਸੀਗਾ?
ਕਿੱਥੇ ਜੀ?
ਆ ਸੋਨੀ ਫੈਸ਼ਨ ਵਾਲੇ ਨੇ ਬੁਲਾਇਆ ਸੀਗਾ ਸਰ, ਉੱਥੇ ਸਾਰੀ ਮੀਡੀਆ ਆਈ ਸੀਗੀ। ਮਾਮਲਾ ਕੀ ਸੀਗਾ? ਸਮਾਨ ਜਿਹੜਾ ਚੱਕਿਆ ਤੇ ਬੰਦੇ ਨੂੰ ਥ੍ਰੈਟ ਕੀਤਾ, ਉਹ ਕਹਿ ਰਿਹਾ ਕਿ ਮੈਨੂੰ ਥ੍ਰੈਟ ਵੀ ਕੀਤਾ, ਧੱਕਾ ਵੀ ਮਾਰਿਆ।
ਦੇਖੋ ਜੀ, ਧੱਕਾ ਤਾਂ ਇਹਨਾਂ ਨੇ ਮੈਨੂੰ ਮਾਰਿਆ
ਜੀ,
ਤੇ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਸਾਡੇ ਸਰਕਾਰੀ ਕੰਮ 'ਚ ਵਿਘਨ ਨਾ ਪਾਓ, ਨਹੀਂ ਤਾਂ ਫਿਰ ਪੁਲਿਸ ਵਾਲੀ ਕਾਰਵਾਈ ਹੁੰਦੀ ਹੁੰਦੀ ਹੈ। ਤੇ ਇਹਨਾਂ ਨੇ ਅੱਜ ਤੱਕ ਮੈਂ ਇਹਨਾਂ ਨੂੰ ਘੱਟੋ ਘੱਟ ਨਹੀਂ ਵੀਹ ਵਾਰ ਵਾਰਨਿੰਗ ਦੇ ਚੁੱਕਾ, ਭਾਈ ਆਪਣਾ ਸਮਾਨ ਆਪਣਾ ਅੰਦਰ ਰੱਖਿਆ ਕਰੋ। ਮੇਰੇ ਕੋਲ ਬਕਾਇਦਾ ਫੋਟੋਆਂ ਨੇ ਇਹਨਾਂ ਦੀ, ਬਾਹਰ ਰੋਡ ਤੇ ਸਮਾਨ ਪਿਆ ਸੀ, ਅੱਜ ਵੀ ਸਮਾਨ ਬਾਹਰ ਸੀ। ਇਸ ਕਰਕੇ ਆਪਾਂ ਫਿਰ ਬਣਦੀ ਕਾਰਵਾਈ ਕਰਤੀ। ਅਸੀਂ ਕਿਹੜਾ ਇਹਨਾਂ ਦੇ ਇਕੱਲੇ ਦੇ ਕੀਤੀ, ਨਾਲ ਜਿਹੜੇ ਦੁਕਾਨਦਾਰ ਆ ਪੂਰੇ ਰੋਡ ਦੀ ਕੀਤੀ ਆ।
ਜੀ।
ਹਾਂਜੀ ਹਾਂਜੀ।
ਲੇਕਿਨ ਸੁਨੀਲ ਜੀ, ਇੱਥੇ ਗੱਲ ਆ ਜਾਂਦੀ ਜਿਹੜੇ ਰੇੜੀਆਂ ਵਾਲੇ ਲੱਗੇ ਹੋਏ ਨੇ, ਸਬਜ਼ੀ ਵਾਲੇ ਲੱਗੇ ਹੋਏ, ਜਿਨ੍ਹਾਂ ਨੇ ਫੁੱਟਪਾਥ ਤੋਂ ਹੀ ਵੱਧ ਵੱਧ ਕਬਜ਼ਾ ਕੀਤਾ ਹੋਇਆ, ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਜਿੱਦਾਂ ਰਾਤ ਦੇ ਸਮੇਂ ਛੇ ਵਜੇ ਤੋਂ ਬਾਅਦ ਰੋਡ ਪੂਰੀ Shingar Cinema ਰੋਡ ਜਾਮ ਹੁੰਦੀ ਹੈ।
ਮੈਂ ਕਿਹਾ ਜੀ ਇਹ ਅਸੀਂ ਚੱਲਦੀ ਬ- ਅਹ ਫਿਰਦੀ ਰੇਹੜੀ ਵਾਸਤੇ ਹੁੰਦੀ, ਬਾਕੀ ਜੇ ਕੋਈ ਖੜੀ ਹੈ ਕਿਸੇ ਦੀ ਜਿਹਦੀ ਸ਼ਿਕਾਇਤ ਹੈਗੀ ਤਾਂ ਉੱਤੇ ਕਾਰਵਾਈ ਕਰਦੀ, ਨਹੀਂ ਹੈਗੀ ਸ਼ਿਕਾਇਤ ਅਗਲਾ ਆਪਣਾ ਕੰਮ ਕਰੀ ਜਾਵੇ, ਤੁਰ ਫਿਰ ਕੇ ਵੇਚੀ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਨਹੀਂ, ਲੇਕਿਨ ਸੁਨੀਲ ਜੀ, ਗੱਲ ਆ ਜਾਂਦੀ ਹੈ ਸ਼ਿਕਾਇਤ ਸ਼ਿਕਾਇਤ ਚਲੋ ਬੰਦੇ ਨੇ ਨਹੀਂ ਕੀਤੀ, Ludhiana ਨੂੰ ਸਮਾਰਟ ਤਾਂ ਅਸੀਂ ਬਣਾਉਣਾ ਹੈ, ਨਗਰ ਨਿਗਮ ਨੇ ਬਣਾਉਣਾ, ਟ੍ਰੈਫਿਕ ਪੁਲਿਸ ਨੇ ਬਣਾਉਣਾ।
ਮੈਂ ਕਿਹਾ ਜੀ ਤੁਹਾਨੂੰ ਦੱਸਿਆ ਵੀ ਸ਼ਿਕਾਇਤ ਹੋਵੇ ਚਾਹੇ ਨਾ ਹੋਵੇ, ਅਸੀਂ ਫਿਰ ਵੀ ਕਾਰਵਾਈ ਕਰਦੇ ਹਾਂ, ਬਿਲਕੁਲ ਹੀ ਕਰਦੇ ਹਾਂ, ਹਮੇਸ਼ਾ ਹੀ ਕਰਦੇ ਹਾਂ ਤੇ ਅੱਗੇ ਵੀ ਕਰਾਂਗੇ।
ਲੇਕਿਨ ਮੈਂ ਮੌਕੇ ਤੇ ਮੌਜੂਦ ਹੈਗਾ Shingar Cinema ਰੋਡ ਦੇ ਉੱਤੇ, ਇੱਥੇ ਇੰਨੇ ਰੇਹੜੀਆਂ ਵਾਲੇ ਲੱਗੇ ਹੋਏ ਨੇ, ਗੱਡੀਆਂ ਰੋਡ ਦੇ ਵਿੱਚ ਲਗਾ ਕੇ ਆਈਸਕ੍ਰੀਮ ਵਾਲੇ ਆਈਸਕ੍ਰੀਮ ਵੇਚਦੇ ਨੇ, ਸਬਜ਼ੀ ਵਾਲਿਆਂ ਨੇ ਵੀਹ ਵੀਹ ਫੁੱਟ ਅੱਗੇ ਕਬਜ਼ਾ ਕੀਤਾ, ਦਸ ਦਸ ਫੁੱਟ ਕਬਜ਼ਾ ਕੀਤਾ ਹੋਇਆ।
ਮੈਂ ਮੈਂ ਕਿਹਾ ਜੀ ਸਬਜ਼ੀਆਂ ਵਾਲੇ ਸਾਰੇ ਅੱਜ ਚੱਕੇ ਜੀ, ਤੁਸੀਂ ਦੇਖ ਲਓ, ਹੁਣ ਜੇ ਦੁਬਾਰਾ ਕੋਈ ਲੱਗ ਗਿਆ ਤਾਂ ਅਸੀਂ ਦੁਬਾਰਾ ਕਾਰਵਾਈ ਕਰ ਦਿੰਦੇ ਹੁਣੇ।
ਸਰ, ਆਹ ਖਬਰ ਜ਼ਰੂਰ ਚਲਦੀ ਦੇਖਣਾ, ਤੁਹਾਨੂੰ ਦਿਖਾਵਾਂ ਕਿੰਨੀ ਕਰੋਚਮੈਂਟ ਹੈ Shingar Cinema ਰੋਡ ਦੇ ਉੱਤੇ। ਸਬਜ਼ੀਆਂ ਵਾਲੇ, ਇਹ ਨਿਊਡਲ ਬਰਗਰ ਵਾਲੇ, ਚਾਂਪ ਵਾਲੇ, ਪਾਓ ਭਾਜੀ ਵਾਲਿਆਂ ਨੇ ਰੇਹੜੀਆਂ ਬਾਹਰ ਲਗਾਈਆਂ ਦੱਬ ਕੇ।
ਮੈਂ ਕਿਹਾ ਜੀ ਭਾਜੀ ਅਸੀਂ ਜਿੱਥੇ ਕੋਈ ਸ਼ਿਕਾਇਤ ਨਹੀਂ ਅਸੀਂ ਉੱਥੇ ਪਰਚੀ ਵੀ ਕੱਟੀ ਹੋਈ ਹੈ, ਅਗਲਾ ਆਪਣਾ ਕੰਮ ਕਰ ਸਕਦਾ। ਜਿੱਥੇ ਨਹੀਂ ਜੇ ਕੋਈ ਸ਼ਿਕਾਇਤ ਹੈਗੀ ਤਾਂ ਉੱਥੇ ਤਾਂ ਬਣਦੀ ਕਾਰਵਾਈ ਕਰਨੀ। ਇਹਨਾਂ ਦਾ ਸ਼ਿੰਗਾਰ ਸੋਨੀ ਟੈਚੀ ਵਾਲੇ ਹੋ ਗਏ, ਕਪੂਰ ਟੈਚੀ, ਇਹ ਤਾਂ ਪੂਰਾ ਸ਼ਿੰਗਾਰ ਰੋਡ ਹੀ ਕਰਦਾ ਸ਼ਿਕਾਇਤ ਇਹਨਾਂ ਦੀ, ਆਸੇ ਪਾਸੇ ਵਾਲੇ ਸ਼ਿਕਾਇਤ ਕਰਦੇ ਇਹਨਾਂ ਦੀ।
ਲੇਕਿਨ ਸੁਨੀਲ ਜੀ ਸੁਨੀਲ ਜੀ ਇਹਦੇ 'ਚ ਇੱਕ ਗੱਲ ਮੈਂ ਆ ਕਹੂੰਗਾ ਕਿ Ludhiana ਨੂੰ ਅਗਰ ਸਮਾਰਟ ਬਣਾਉਣਾ, ਇਹ ਰੇਹੜੀ ਫੜੀਆਂ ਵਾਲਿਆਂ ਦਾ ਵੀ ਕੰਮ ਕੀਤਾ ਜਾਵੇ, ਇਹਨਾਂ ਨੂੰ ਵੀ ਜਗ੍ਹਾ ਜਿਹੜੀ ਹੈ
ਮੈਂ ਦੱਸਦਾ ਜੀ, ਇਹਨਾਂ ਵਾਸਤੇ ਨਾ ਵੈਂਡਿੰਗ ਜ਼ੋਨਾਂ ਦੀ ਪ੍ਰੋਵੀਜ਼ਨ ਚੱਲਦੀ ਪਈ ਹੈ, ਬਹੁਤ ਜਲਦੀ ਹੀ ਇਹਨਾਂ ਨੂੰ ਵੈਂਡਿੰਗ ਜ਼ੋਨਾਂ ਸ਼ਿਫਟ ਕੀਤਾ ਜਾਊਗਾ।
ਜੀ। ਨਹੀਂ ਚਲੋ ਪਰਮਿਸ਼ਨ ਜਦੋਂ
ਹੁਣ ਜਿਹੜੀ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਆਪਣੇ ਭਗਵੰਤ ਮਾਨ ਜੀ ਦੀ ਹੈਗੀ ਵੀ ਕਿਸੇ ਦਾ ਰੋਜੀ ਰੁਜ਼ਗਾਰ ਨਹੀਂ ਖੋਹਣਾ ਆਪਾਂ, ਵੀ ਚੱਲਣ ਦਿਓ, ਪਰ ਜਿਹੜੇ ਤਾਂ ਬਾ- ਬਹੁਤ ਹੀ ਜ਼ਿਆਦਾ ਇਨਕਰੋਚਮੈਂਟ ਕਰਦੇ ਉਹਨਾਂ ਦਾ ਕਿੱਥੋਂ ਕੰਮ ਚੱਲੇਗਾ ਫਿਰ? ਸਾਨੂੰ ਸ਼ਿਕਾਇਤ ਤਾਂ ਆਉਣੀ ਹੀ ਆਉਣੀ ਹੈ।
ਨਹੀਂ, ਬਿਲਕੁਲ ਵਾਜਿਬ ਗੱਲ ਹੈ, ਲੇਕਿਨ ਅੱਜ ਉਹ ਰੇਹੜੀ ਫੜੀ ਵਾਲੇ ਨੇ ਗੱਡੀਆਂ ਲਗਾਤੀਆਂ, ਸੱਠ ਫੁੱਟ ਦੀ ਰੋਡ ਨੂੰ ਸਿਰਫ ਦਸ ਫੁੱਟ ਛੱਡ ਦਿੱਤਾ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਸਰ? ਛੋਟਾ ਸਵਾਲ।
ਇਸ ਤਰ੍ਹਾਂ ਤਾਂ ਹੈ ਹੀ ਨਹੀਂ ਕੋਈ, ਐਸਾ ਹੈ ਹੀ ਨਹੀਂ ਕੋਈ ਰੇਹੜੀ ਬਿਲਕੁਲ ਰੋਡ ਤੇ ਲੱਗੀ ਹੋਵੇ। ਤੁਸੀਂ ਇਹਨਾਂ ਦੇ ਸਮਾਨ ਦੇਖ ਲਿਓ ਆ ਕੇ, ਮੈਂ ਕਹਿੰਦਾ ਵੀ ਬਾਕੀ ਸਾਰਾ ਕੁਝ ਹੀ ਠੀਕ ਆ, ਬਸ ਇਹਨਾਂ ਦੇ ਇਹਨਾਂ ਦੀ ਤੇ ਕਪੂਰ ਟੈਚੀ ਵਾਲੇ ਨੇ ਤਿੰਨ ਦੁਕਾਨਾਂ ਨੇ, ਇਹਨਾਂ ਨੇ ਸਿਰਫ ਪਰੇਸ਼ਾਨ ਕੀਤਾ ਹੋਇਆ। ਇਸ ਕਰਕੇ ਇਹਨਾਂ ਨੂੰ ਅਸੀਂ ਤਾਂ ਵੀਹ ਵਾਰ ਸਮਝਾ ਲਿਆ, ਅਜੇ ਤੱਕ ਵੀਹ ਵਾਰ ਲੰਘੇ ਵੀ ਆਪਣਾ ਚੱਕ ਲਓ ਭਾਈ ਸਮਾਨ, ਏਦਾਂ ਨਾ ਕਰੋ। ਅੱਜ ਵੀ ਸਮਾਨ ਬਹੁਤ ਬਾਹਰ ਸੀ ਵੀ ਆਪਾਂ ਬਣਦੀ ਕਾਰਵਾਈ ਕੀਤੀ ਹੈ।
ਲੇਕਿਨ ਸਰ, Ludhiana ਨੂੰ ਸਮਾਰਟ ਬਣਾਉਣਾ ਤੇ ਆਹ ਰੇਹੜੀ ਫੜੀ ਵਾਲੇ ਦਾ ਵੀ ਕੋਈ ਨਾ ਕੋਈ ਹੱਲ ਹੀਲਾ ਕਰੋ, ਕਿਉਂਕਿ ਜਾਮ ਬੜਾ ਲੱਗਦਾ।
ਮੈਂ ਉਹੀ ਦੱਸਦਾ ਜੀ, ਮੇਰੀ ਗੱਲ ਸੁਣੋ ਵੀ ਉਹਦੇ ਵਾਸਤੇ ਤਾਂ ਆਪਾਂ ਵੈਂਡਿੰਗ ਜ਼ੋਨਾਂ ਦਾ ਕੰਮ ਚੱਲਦਾ ਪਿਆ, ਉਹਦੀ ਪ੍ਰੋਵੀਜ਼ਨ ਹੈਗੀ ਆ।
ਅੱਜ ਨਹੀਂ ਤਾਂ ਹੋਰ ਦੋ ਚਾਰ ਮਹੀਨੇ ਨੂੰ ਉਹ ਪ੍ਰੋਵੀਜ਼ਨ ਆ ਜਾਏਗੀ, ਕੰਮ ਕੰਪਲੀਟ ਹੋ ਜਾਊਗਾ ਤੇ ਉਦੋਂ ਇਹਨਾਂ ਨੂੰ ਵੈਂਡਿੰਗ ਜ਼ੋਨ ਸ਼ਿਫਟ ਕਰਾਂਗੇ, ਫੇਰ ਕੋਈ ਰੇਹੜੀ ਆਵੇ ਰੋਡ ਤੇ, ਫੇਰ ਕਿੱਦਾਂ ਆ ਜਾਊਗੀ ਦੱਸੋ?
ਨਹੀਂ, ਲੇਕਿਨ ਸਰ ਮੈਂ ਹੁਣੇ ਵਿਜ਼ੂਅਲ ਕੀਤਾ, ਸੁਣੋ ਸੁਨੀਲ ਜੀ।
ਤੁਸੀਂ ਚੰਡੀਗੜ੍ਹ ਸਿਸਟਮ ਦੇਖਿਆ ਹੋਇਆ ਹੈ ਨਾ, ਮੇਰੀ ਗੱਲ ਸੁਣ ਲਓ, ਜਿੱਦਾਂ ਚੰਡੀਗੜ੍ਹ 'ਚ ਸਿਸਟਮ ਕੀਤਾ ਹੈ ਨਾ ਵੀ ਹਰੇਕ ਥਾਂ ਤੇ ਵੈਂਡਿੰਗ ਜ਼ੋਨ ਬਣੇ ਆ, ਉਦਾਂ ਹੀ ਇੱਥੇ ਵੀ ਬਣਨੇ ਆ।
ਹਾਂਜੀ ਹਾਂਜੀ
ਇਹ ਆ ਵੀ ਹਰੇਕ ਕੰਮ ਨੂੰ ਸਮਾਂ ਲੱਗਦਾ।
ਲੇਕਿਨ ਸੁਨੀਲ ਜੀ, ਮੈਂ ਮੌਕੇ ਤੇ ਖੜਾ ਸੀਗਾ, ਅੱਗੇ ਰੇੜੀ ਵਾਲਿਆਂ ਕਰਕੇ ਜਾਮ ਲੱਗ ਗਿਆ, ਐਂਬੂਲੈਂਸ ਫਸ ਗਈ, ਦਸ ਮਿੰਟ ਫਸੀ ਰਹੀ, ਲੇਕਿਨ ਉਹਨਾਂ ਨੇ ਕੋਈ ਕਾਨ ਤੇ ਜੂੰ ਨਹੀਂ ਸਰਕੀ ਕਿ ਗੱਡੀਆਂ ਸਾਈਡ ਤੇ ਕਰਾ ਦਈਏ।
ਮੈਂ ਕਿਹਾ ਭਾਜੀ, ਜੇ ਕੋਈ ਐਂਬੂਲੈਂਸ ਫਸੀ ਹੈ ਜਾਂ ਕੋਈ ਫਸਦੀ ਹੈ, ਅਸੀਂ ਇਸ ਕਰਕੇ ਤਾਂ ਉਹ ਅੱਗੇ ਦੋ ਤਿੰਨ ਰੇਹੜੀਆਂ ਜ਼ਿਆਦਾ ਰੋਡ ਤੇ ਲੱਗਦੀਆਂ, ਸੋ ਚੱਕ ਕੇ ਵੀ ਲੈ ਕੇ ਸੀ ਅਸੀਂ ਐਂਬੂਲੈਂਸ ਤਾਂ ਬਿਲਕੁਲ ਉਹਦੇ ਵਾਸਤੇ ਤਾਂ ਸਟ੍ਰਿਕਟ ਇਹਨਾਂ ਵਾਸਤੇ ਉਹ ਆ ਇੰਸਟਰਕਸ਼ਨ ਵੀ ਇੱਦਾਂ ਨਹੀਂ ਹੋਣਾ ਚਾਹੀਦਾ।
ਚਲੋ, ਬਹੁਤ ਬਹੁਤ ਸ਼ੁਕਰੀਆ ਸੁਨੀਲ ਜੀ।
ਬਾਕੀ ਇਹਨਾਂ ਦੇ ਬਣਦੀ ਕਾਰਵਾਈ ਕਰਾਂਗੇ, ਜੇ ਦੁਬਾਰਾ ਇਹਨਾਂ ਦਾ ਸਮਾਨ ਬਾਹਰ ਹੋਇਆ ਜਾਂ ਕਿਸੇ ਦਾ ਵੀ ਸਾਨੂੰ ਲੱਗਿਆ, ਫੇਰ ਦੁਬਾਰਾ ਕਾਰਵਾਈ ਕਰਾਂਗੇ।
ਲੇਕਿਨ ਮੈਂ ਵੀਡੀਓ ਚਲਾਵਾਂਗਾ, ਤੁਸੀਂ ਦੇਖਣਾ ਜ਼ਰੂਰ ਕਿੰਨਾਂ ਨੇ ਕਰੋਚਮੈਂਟ ਕੀਤੀ ਹੈ।
ਮੈਂ ਜ਼ਰੂਰ ਦੇਖੂੰਗਾ ਜੀ, ਤੁਹਾਡੀ ਸਾਰੀ ਵੀਡੀਓ ਦੇਖਦੇ ਆ।
ਚਲੋ, ਬਹੁਤ ਬਹੁਤ ਸ਼ੁਕਰੀਆ ਸੁਨੀਲ ਜੀ।
ਠੀਕ।
ਲੇਕਿਨ ਇਹਨਾਂ ਨੇ ਕਿਹਾ ਕਿ ਕਾਰਵਾਈ ਕੀਤੀ ਜਾਊਗੀ, ਕਿ ਕਾਰਵਾਈ ਉਹ ਕੀਤੀ ਜਾਊਗੀ ਜਿਨ੍ਹਾਂ ਨੇ ਰੋਡ ਦੇ ਉੱਤੇ ਕਬਜ਼ਾ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਊਗੀ। ਲੇਕਿਨ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਵੈਂਡਰ ਜ਼ੋਨ ਜਿਹੜੇ ਬਣਾਏ ਜਾਣਗੇ ਰੇਹੜੀ ਫੜੀਆਂ ਵਾਸਤੇ, ਵੈਂਡਿੰਗ ਜ਼ੋਨ ਇਹਨਾਂ ਵਾਸਤੇ ਵੀ ਬਣਾ ਦਿਓ, ਦੁਕਾਨਦਾਰਾਂ ਵਾਸਤੇ ਵੀ, ਕਿਉਂਕਿ ਇਹ ਵੀ ਦੁਕਾਨਦਾਰੀ ਕਰ ਸਕਣ। ਲੇਕਿਨ ਇੱਕ ਵੱਡਾ ਸਵਾਲ ਆ ਜਾਂਦਾ ਕਿ ਇਹ ਰੇਹੜੀ ਫੜੀਆਂ ਲੱਗੀਆਂ, ਉਹਦਾ ਕਹਿੰਦੇ ਰੇਹੜੀ ਕੋਈ ਸਬਜ਼ੀ ਵਾਲੀ ਬਾਹਰ ਨਹੀਂ ਲੱਗੀ ਹੋਈ।
ਆਹ ਦਿਖਾਓ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਤੁਸੀਂ ਆਪਣੇ ਕੈਮਰੇ ਨਾਲ।
ਅਸੀਂ ਤਾਂ ਦਿਖਾ ਰਹੇ ਹਾਂ, ਆਪਾਂ ਜਵਾਬ ਉਹਨਾਂ ਦਾ ਪੁੱਛ ਰਹੇ ਹਾਂ ਕਿ ਬਾਈ ਤੂੰ ਤਾਂ ਬਗਾਨਾ ਹੈ, ਆ ਰੇਹੜੀਆਂ ਲੱਗੀਆਂ ਬਾਹਰ ਕਿ ਨਹੀਂ?
ਲੱਗਿਆ ਦਾ ਜੀ।
ਇਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ ਜੀ।
ਹੋਣੀ ਚਾਹੀਦੀ ਬਾਈ ਕਿ ਨਹੀਂ?
ਬਿਲਕੁਲ ਹੋਣੀ ਚਾਹੀਦੀ ਭਾਜੀ, ਕਿਉਂਕਿ ਰੋਡ ਪੂਰਾ ਜਾਮ ਹੋ ਜਾਂਦਾ, ਐਂਬੂਲੈਂਸ ਵਗੈਰਾ ਮੁੱਖ ਇੱਥੇ ਸਿਵਲ ਹਸਪੀਟਲ ਨੇੜੇ ਹੈ, ਬੜੀ ਮੁਸ਼ਕਲ ਹੁੰਦੀ ਐਂਬੂਲੈਂਸ ਨਿਕਲਣ। ਤੁਸੀਂ ਹੁਣ ਵੀ ਦੇਖਿਆ ਸੀਗਾ ਕਿੱਦਾਂ ਨਿਕਲੀ।
ਬਿਲਕੁਲ, ਹੁਣ ਦੇਖਦੇ ਆ ਕਿ ਕਾਰਪੋਰੇਸ਼ਨ ਇਹਨਾਂ ਰੇਹੜੀਆਂ ਵਾਲੇ ਦੇ ਉੱਤੇ ਕਾਰਵਾਈ ਕਰੂਗੀ ਕਿ ਨਹੀਂ ਕਰੂਗੀ, ਜਿਨ੍ਹਾਂ ਨੂੰ ਬਿਲਕੁਲ ਖੁੱਲਾ ਛੱਡਿਆ ਹੋਇਆ। ਤੁਸੀਂ ਰੋਡ ਦੇ ਉੱਤੇ ਗੱਡੀ ਲਗਾਓ, ਤੁਹਾਡੇ ਪੱਚੀ ਸੌ ਦੀ ਪਰਚੀ ਕੱਟੀ ਜਾ ਰਹੀ ਹੈ, ਤੁਹਾਨੂੰ ਪੂਰੀ ਪਰਮਿਸ਼ਨ ਦੇ ਦਿੱਤੀ ਹੈ ਰੋਡ ਦੇ ਉੱਤੇ ਗੱਡੀਆਂ ਲਗਾਉਣ ਦੀ। ਹੁਣ ਦੇਖਦੇ ਆ ਕੀ ਕਾਰਵਾਈ ਕੀਤੀ ਜਾਊਗੀ। ਮਾਮਲਾ ਹੈ ਕੀ ਹੈ, ਕਿਉਂ ਵਿਵਾਦ ਪੈ ਗਿਆ, ਕਿ ਰੇਹੜੀ ਵਾਲਿਆਂ ਨੂੰ ਛੱਡਿਆ ਕਿਉਂ ਜਾਂਦਾ? Ludhiana ਤੋਂ ਕੈਮਰਾਮੈਨ ਅਮਿਤ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.